ਰਾਜਵੀਰ ਜੀ ਦੀ ਫੈਮਿਲੀ, ਆਂਟੀ Amanat, Amanat ਇੰਨਾ ਸੋਹਣਾ ਗਾਉਂਦੀ ਹੈ ਐਂਡ ਮੈਂ ਜਦੋਂ ਵੀ ਉਹਨੂੰ ਬੋਲਦੇ ਹੋਏ ਸੁਣਦੀ ਹਾਂ, ਇੰਨਾ ਮਿੱਠਾ ਬੋਲਦੀ ਹੈ। I think she has a bright future. And ਮੈਨੂੰ ਲੱਗਦਾ ਹੈ ਰਾਕੇਸ਼ ਸਰ ਐਂਡ ਬੱਲੀ ਜੀ, it takes a lot of courage to release a film without the actor. Thank you so much for this. And uh, ਸਾਰੀ ਸਾਡੀ ਆਡੀਅੰਸ, ਮੈਂ ਰਿਕੁਐਸਟ ਕਰਾਂਗੀ ਤੁਸੀਂ ਅਠਾਈ ਨਵੰਬਰ ਨੂੰ ਥੀਏਟਰਸ ਜਾ ਕੇ ਫਿਲਮ ਦੇਖੋ। ਅ, ਜਦੋਂ ਵੀ ਮੈਂ ਹੁਣ ਟ੍ਰੇਲਰ ਦੇਖਿਆ ਜਾਂ ਫਿਰ ਅਸੀਂ ਕਦੇ ਵੀ ਕੋਈ ਵੀ ਛੋਟੇ ਛੋਟੇ ਕਲਿੱਪਿੰਗਸ ਦੇਖਦੇ ਆ, ਸਾਰਾ ਟਾਈਮ ਉਹ ਫਲੈਸ਼ਸ ਆਉਂਦੇ ਨੇ। ਅ, ਜਦੋਂ ਅਸੀਂ ਸ਼ੂਟ ਕੀਤਾ, ਤੁਸੀਂ ਪਹਿਲਾ ਸ਼ਾਟ ਦੇਖਿਆ ਹੋਵੇਗਾ ਪਿੰਦਾ ਪਲੰਬਰ ਦਾ, ਮੈਂ ਉਸੇ ਟਾਈਮ ਮੈਨੂੰ ਸਮਾਈਲ ਆ ਗਈ ਕਿੱਦਾਂ ਅਸੀਂ ਉਹ ਸੀਨ ਸ਼ੂਟ ਕੀਤਾ ਸੀ। ਐਂਡ ਤੁਸੀਂ ਫਿਲਮ ਦੇਖੋਗੇ, ਤੁਹਾਨੂੰ ਅ, ਸਮਝ ਆਏਗੀ ਮੈਂ ਕਿਸ ਗੱਲ ਦੀ ਗੱਲ ਕਰ ਰਿਹਾ। ਬਟ ਰਾਜਵੀਰ ਜੀ ਨੇ I think ਉਸ ਦਿਨ ਇੰਨੇ ਮਜ਼ੇ ਕੀਤੇ ਸੀਗੇ ਸ਼ੂਟ ਕਰਦੇ ਹੋਏ। And any day, any day, ਜਦੋਂ ਵੀ ਅਸੀਂ ਫਿਲਮ ਸ਼ੂਟ ਤੇ ਹੁੰਦੇ, ਸੈੱਟ ਤੇ ਹੁੰਦੇ ਸੀਗੇ, he used to be full of life.